ਸੱਤ ਤੋਂ ਸਟਾਰਟ ਨੇ ਫੰਕਸ਼ਨ ਆਪਣੇ ਕੱਲ। ਤੁਸੀਂ ਤਰੀਕ ਪੁੱਛ ਰਹੇ ਸੀਗੇ ਸਾਰੇ ਕਮੈਂਟਾਂ 'ਚ ਵੀ ਵਿਆਹ ਕਦੋਂ ਦਾ ਹੈ। ਵਿਆਹ ਆਪਣਾ ਨੌ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਵਲੌਗ 'ਚ।
ਵਲੌਗ ਚ
ਵਿਆਹ ਵਾਲੇ ਵਲੌਗ ਚੱਲ ਰਹੇ ਨੇ। ਡੇ ਮੈਨੂੰ ਪਤਾ ਨਹੀਂ, ਕਿਉਂਕਿ ਇਹ ਵਲੌਗ ਮੈਨੂੰ ਇਹ ਨਹੀਂ ਪਤਾ ਕਦੋਂ ਪਊਗਾ, ਕਿਉਂਕਿ ਮੇਰੇ ਕੋਲ ਵਲੌਗ ਲਾਈਨਡ ਅਪ ਨੇ, ਪੂਰੇ ਰੈਡੀ ਨੇ। ਵੀ ਚਿੱਠੀ ਦਾ ਵਲੌਗ ਪਿਆ ਹਲੇ, ਬਹੁਤ ਵਲੌਗ ਪਏ ਨੇ, ਤਾਂ ਇਹ ਵਲੌਗ ਜ਼ਿਆਦਾ ਆਊਗਾ, ਉਹ ਦੇਖ ਲਿਓ, ਠੀਕ ਆ। ਤੇ ਵਿਆਹ ਦੀ ਤਿਆਰੀਆਂ ਪੂਰੀਆਂ ਜੋਰਾਂ ਸ਼ੋਰਾਂ ਤੇ ਨੇ। ਹੁਣ ਪ੍ਰੀਤ ਉਧਰਲੇ ਘਰੇ ਜਾ ਰਹੀ ਹੈ ਫਾਈਨਲੀ।
ਫਾਈਨਲੀ ਫਾਈਨਲੀ ਮੈਂ ਹੁਣ ਵਿਆਹ ਲਈ
ਇਕੱਠੇ ਬੋਲਿਆ, ਇਕੱਠੇ ਬੋਲਿਆ।
ਹੂੰ ਰਿਸ਼ਤੇਦਾਰ ਆਊਗਾ ਕੋਈ ਉਧਰ।
ਫਾਈਨਲੀ ਮੈਂ ਹੁਣ ਵਿਆਹ ਕਰਕੇ ਜਾ ਰਹੀ ਹਾਂ ਉੱਧਰ ਘਰੇ, ਕਿਉਂਕਿ ਪਹਿਲਾਂ ਸ਼ਾਪਿੰਗ ਲਈ ਕਦੀ ਇੱਧਰ ਕਦੀ ਉੱਧਰ ਕਦੀ ਇੱਧਰ ਕਦੀ ਉੱਧਰ ਕਦੀ ਇੱਧਰ ਕਦੀ ਉੱਧਰ ਕਰੀ ਗਈ ਮੈਂ। ਹੁਣ ਮੈਂ ਫਾਈਨਲੀ ਵਿਆਹ ਕਰਕੇ ਜਾ ਰਹੀ ਹਾਂ ਉੱਧਰ ਘਰੇ। ਹਾਲੇ ਵੀ
ਹੁਣ ਇਹ ਮੇ
ਵਿਆਹ।
ਸਾਡਾ ਸਮਾਨ ਰਹਿੰਦਾ ਹੈ, ਅੱਜ ਜਾਣਾ ਹੈ ਬਾਜ਼ਾਰ
ਹੁਣ ਇਹ ਇਹ ਮੇਰੀ ਗੱਲ ਸੁਣੋ, ਇਹ ਹੁਣ ਇਹ ਮੇਲਣ ਬਣ ਕੇ ਜਾ ਰਹੀ ਹੈ, ਇਹ ਵਿਆਹ 'ਚ ਮੇਲਣ ਬਣ ਕੇ ਜਾ ਰਹੀ ਹੈ ਹੁਣ ਇਹ,
ਮੇਲਣ ਬਣ ਕੇ।
ਅੱਛਾ,
ਕਿਉਂਕਿ ਮੇਲਣ ਇੰਨੇ ਦਿਨ ਤਾਂ ਪਹਿਲਾਂ ਜਾ ਰਹੀ ਹੈ ਕਿਉਂਕਿ ਇਹ ਮੁੰਡੇ ਦੀ ਸਿਸਟਰ ਹੈ ਨਾ, ਇੱਕੋ ਇੱਕ ਭੈਣ ਹੈ, ਤਾਂ ਕਰਕੇ ਫਿਰ ਇਹਦਾ ਜਾਣਾ ਬਣਦਾ ਹੈ।
ਹੂੰ ਇਹ ਕਿ ਨਹੀਂ ਪਿਆਰੀ ਸੱਸ ਮਿਲੀ ਤੈਨੂੰ?
ਔਰ ਨਜ਼ਰ ਲਵਾ ਲਓ ਤੁਸੀਂ ਐ ਕਹਿ ਕੇ।
ਨਜ਼ਰ ਲਾਤੀ ਹੁਣ, ਨਜ਼ਰ ਲਾਤੀ, ਨਜ਼ਰ ਲਾਤੀ। ਹੁਣ ਦੇਖੋ ਪੰਜ ਮਿੰਟ ਚ ਇਹਨਾਂ ਦਾ ਕਲੇਸ਼ ਕਰਾ ਦਾਂਗੇ ਭਰਾ।
ਵੈਸੇ ਵੀ ਜਦੋਂ ਸਾਡਾ ਪਿਆਰ ਦੇਖ ਕੇ ਐ ਲੱਗਦਾ, ਫਿਰ ਕਈਆਂ ਨੂੰ ਸਾਡੀ ਪਤਾ ਨਹੀਂ ਨੈਚੁਰਲੀ ਲੜਾਈ ਹੋ ਜਾਂਦੀ ਹੈ,
ਲਾਸਟ ਕਦੋਂ ਹੋਈ ਸੀ?
ਐਂ ਤਾਂ ਹੋ ਜਾਂਦੀ ਹੈ ਥੋੜੀ ਜਿਹੀ ਟੌਕ ਟਾਕ ਹੋ
ਦੱਸਣੀ ਨਹੀਂ, ਦੱਸਣੀ ਨਹੀਂ ਇਹਨਾਂ ਨੇ।
ਹੋਈ ਹੋਈ ਜਾਂਦੀ ਹੈ।
ਜਾਂਦੀ ਹੈ, ਹੱਥ ਕਰਕੇ ਨਹੀਂ ਤਾਂ ਹੋ ਜਾਂਦੀ ਹੈ।
ਚਲੋ ਆਪਾਂ ਹੁਣ ਪਾਪਾ ਖੜੇ, ਪਾਪਾ
ਸ਼ੋਪਿੰਗ ਕਰਨੀ ਆਪਾਂ ਵੀ।
ਆਪਾਂ ਵੀ। ਹਾਂ ਸੱਚ, ਮੈਂ ਵੀ ਜਾਣਾ ਅੱਜ। ਮੈਂ ਆਪਦਾ ਬਲੇਜ਼ਰ ਦਾ ਕਰਾਇਆ ਸੀ ਬੁੱਕ, ਪਰ ਵੈਸਟ ਰਹਿ ਗਈ, ਵਾਸਕਟ ਮਤਲਬ ਜਾਗੋ ਵਾਸਤੇ ਕੁੜਤੇ ਪਜਾਮੇ ਉੱਪਰ ਪਾਉਣ ਨੂੰ। ਪਾਪਾ ਦੀ ਸ਼ਾਪਿੰਗ ਰਹਿੰਦੀ ਹੈ ਤੇ ਉਹਦਾ ਵਲੌਗ ਵੀ ਤੁਹਾਨੂੰ ਦਿਖਾ ਦਾਂਗੇ, ਠੀਕ ਆ। ਫਿਲਹਾਲ ਆਪਾਂ ਚੱਲਦੇ ਹਾਂ ਉਧਰਲੇ ਘਰੇ, ਪ੍ਰੀਤ ਨੂੰ ਛੱਡ ਕੇ ਆਉਨੇ ਆ, ਫਿਰ ਪਾਪਾ ਨੂੰ ਪਿਕਅਪ ਕਰਕੇ ਬਾਜ਼ਾਰ ਚੱਲਾਂਗੇ। ਓਕੇ, ਕੀ ਕਹਿ ਰਹੀ ਸੀ ਪਿੱਤੇ, ਦੁਬਾਰਾ ਬੋਲੀ।
ਚਲੋ ਬਾਤੇ ਚੱਲੀਏ। ਯੇ
ਵਿਆਹ ਤੇ ਜਾਣਾ ਉਹ ਦੇਖ ਰਿਹਾ ਚੌ ਸ਼ੌਂਕ ਕਹਿਣ ਲੱਗਿਆ ਸੀ ਮੈਂ ਚੌ।
ਹੁੰਦਾ ਹੀ ਆ ਫਿਰ, ਹੋਣਾ ਹੀ ਆ ਫਿਰ, ਹੋਏਗਾ ਹੀ ਫਿਰ, ਕਿਉਂ ਨਹੀਂ ਹੋਏਗਾ ਫਿਰ।
ਅੱਛਾ ਅੱਛਾ, ਠੀਕ ਆ।
ਚੋ ਯੈਸ ਮਿੱਟੀ
ਯਾਰ ਨਾ ਉਰੇ ਗਲੀ ਪਟਿਆਲੇ 'ਚ ਪਤਾ ਕੀ ਹੋ ਰਿਹਾ? ਪਟਿਆਲੇ 'ਚ ਪਾਈਪ ਪਾਏ ਜਾ ਰਹੇ ਨੇ ਹਰ ਸੜਕ ਪੱਟ ਕੇ। ਕਿਉਂ? ਕਿਉਂਕਿ ਉਹ ਭਾਖੜਾ ਦਾ ਪਾਣੀ ਆਇਆ ਕਰੂ ਕਹਿੰਦੇ।
ਤੇ ਸਾਰੀ ਜਗ੍ਹਾ ਸਾਰੇ ਪੱਟੀ ਹੋਈ ਆ ਰੋਡ।
ਹੂੰ ਹੂੰ ਦੇਖ ਦਿਖਾਵਾਂ, ਆਹ ਦੇਖ ਲਓ, ਆਏ ਆ ਸੜਕ ਅੱਧੀ ਸਾਫ਼ ਆ, ਅੱਧੀ ਤੇ ਮਿੱਟੀ ਮਿੱਟੀ ਕਰ ਰੱਖੀ ਹੈ ਪੱਟ ਪੱਟ ਕੇ। ਤੇ ਬਹੁਤ ਔਖਾ ਯਾਰ, ਬਾਹਲਾ ਔਖਾ ਪਟਿਆਲੇ ਦਾ। ਇਹਨਾਂ ਦੀ ਇੱਕ ਟੈਕਨੀਕ ਹੈ, ਸੜਕਾਂ ਛੇਤੀ ਬਣ ਜਾਂਦੀਆਂ ਨੇ, ਸੜਕਾਂ ਨਵੀਂ ਬਣਦੀ ਹੈ, ਫਿਰ ਇਹਨਾਂ ਨੂੰ ਯਾਦ ਆਉਂਦਾ ਉਹ ਗੈਸ ਪਾਈਪਲਾਈਨ ਰਹਿ ਗਈ ਪਾਣੀ।
ਵੱਡੀ ਨਦੀ ਵੱਲ ਦੀ ਕੱਢ ਲਾਂਗੇ ਆਪਾਂ, ਠੀਕ ਆ।
ਠੀਕ ਆ, ਸੜਕ ਬਣ ਕੇ ਪੈਪ ਇਹਨਾਂ ਨੂੰ ਬਾਅਦ ਚ ਯਾਦ ਆਉਂਦੇ ਨੇ ਵੀ ਉਹ ਇਹਦੇ ਇਹ ਪੈਪ ਪਾਣਾ ਰਹਿ ਗਿਆ, ਤਾਂ ਇਹ ਸੜਕ ਪੱਟ ਦਿੰਦੇ ਨੇ। ਉਧਰ ਘਰੇ ਪਹੁੰਚ ਕੇ ਮਿਲਦੇ ਹਾਂ ਹੁਣ, ਕਿਉਂਕਿ ਥੋੜਾ ਡਰਾਈਵਰੀ ਕਰ ਲਈਏ ਤੇਜ਼ੀ 'ਚ। ਓਕੇ, ਦਿਨ ਕੀ ਹੈ? ਵੈਡਨਸਡੇ ਹੈ ਨਾ?
ਚਾਰ ਤਰੀਕ ਵੈਨਸਡੇ।
ਵੈਡਨਸਡੇ ਅੱਜ। ਬੜੀ ਬੜਾ ਰਸ਼ ਘੱਟ ਆ ਰਿਹਾ ਯਾਰ। ਨੋ ਨੋ ਭੀੜ, ਨੋ ਭੀੜ ਹਨਾ।
ਹੂੰ ਯੈਸ।
ਹੂੰ ਹੂੰ ਖੁਸ਼ ਹੈ ਕੁੜੀ, ਚਿਹਰੇ ਤੇ ਖੁਸ਼ ਦੇਖ ਕਿਉਂ ਨਹੀਂ ਰਹੀ ਮੈਨੂੰ?
ਖੁਸ਼ੀ ਖੁਸ਼ੀ ਤਾਂ ਖੁਸ਼ੀ ਤਾਂ ਹੈਗੀ ਆ, ਬਟ ਮੈਂ ਨਾ ਥਕਾਵਟ ਓਵਰਲੋਡ ਹੋਈ ਪਈ ਆ।
ਅੱਛਾ।
ਥਕਾਵਟ ਕਰਕੇ ਨਾ ਸਵੇਰ ਦੀ ਮੇਰੀ ਤਬੀਅਤ ਖਰਾਬ ਹੋਈ ਪਈ ਆ।
ਅੱਛਾ, ਥੱਕ ਗਈ ਕੁੜੀ। ਹੁਣ ਤਾਂ ਚੱਲ ਇੱਧਰ ਤੂੰ ਹੈਗੀ ਆ ਕਾਫੀ ਦਿਨ ਹਨਾ, ਪਹਿਲਾਂ ਤਾਂ ਗੇੜੇ ਲੱਗਦੇ ਸੀਗੇ।
ਹੋਰ।
ਕਿਉਂ?
ਚਲੋ, let's go.
ਚੱਲ let's go. ਹਾਂਜੀ।
ਨਾ ਜੀ।
ਹਾਂਜੀ।
ਹਾਂਜੀ, ਕੱਢ ਲਓ, ਕੱਢ ਲਓ ਮੇਰਾ ਬੈਗ। ਧਿਆਨ ਨਾਲ, ਥੱਲੇ ਨਹੀਂ ਰੱਖਣਾ ਮੇਰਾ ਬੈਗ, ਥੱਲੇ ਨਹੀਂ ਰੱਖਣਾ।
ਥੱਲੇ ਨਹੀਂ ਰੱਖਦੇ ਆਪਾਂ, ਥੱਲੇ ਟੱਚ ਹੈ।
ਗਿੱਲੇ ਚ ਨੋ ਬੈਗ ਰੱਖਿੰਗ।
ਓਕੇ ਓਕੇ, ਰੱਖਦਾ
ਓਕੇ, ਨੋ, ਅੰਦਰ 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 ਅੰਦਰ
ਰੱਖਦਾ।
ਰੱਖ ਦੋ।
ਚਲ ਬੋਰੇ ਵਿੱਚ ਆ ਗਿਆ।
ਪੂਰਾ ਬੋਰੀ ਬਿਸਤਰ ਲੈ ਕੇ ਆਈ ਆ ਮੈਂ।
ਮਤਲਬ ਇਹ 'ਚ
ਇਹ ਚ ਮੇਰੇ ਵਿਆਹ ਵਾਲੇ ਕੱਪੜੇ ਘੱਟ, ਮੇਰੇ ਪਾਣ ਵਾਲੇ ਕੱਪੜੇ ਜ਼ਿਆਦਾ ਨੇ।
ਅਗਰ ਮੈਂ ਕਿਤੇ ਘੁੰਮਣ ਜਾਣਾ ਹੋਵੇ, ਮੈਂ ਕੱਪੜੇ ਲੈ ਕੇ ਜਾਵਾਂ, ਇੰਨੇ ਕੱਪੜੇ ਮੈਂ ਲੈ ਕੇ ਜਾਵਾਂ, ਅਗਰ ਮੈਂ ਸਾਲ ਰਹਿ ਸਕਦਾ ਕਿਤੇ।
ਮੰਮਾ, ਇਹਦੇ ਚ ਮੇਰੇ ਵਿਆਹ ਵਾਲੇ ਕੱਪੜੇ ਘੱਟ, ਮੇਰੇ ਘਰ ਪਾਣ ਵਾਲੇ।
ਮਹਿੰਤ
ਇਹਦੇ ਚ ਮੇਰੇ ਵਿਆਹ ਵਾਲੇ ਘਰ ਪਾਣ ਵਾਲੇ ਜ਼ਿਆਦਾ।
ਘੈਂਟ ਸੀ ਡਾਇਲੋਗ ਮੇਰਾ।
ਘੈਂਟ ਸੀ, ਪੂਰਾ ਘੈਂਟ ਸੀ। ਜਦੋਂ ਪ੍ਰੀਤ ਐਂਟਰ ਹੋਈ ਹੈ ਨਾ, ਰਾਜਨ ਡਾਇਲੌਗ ਮਾਰਿਆ। ਰਾਜਨ ਕੀ ਕਿਹਾ ਸੀ?
ਮੈਂ ਕਿਹਾ ਰਾਣੀਓਂ ਕੀ ਰਾਣੀ, ਮਹਾਰਾਣੀ ਰੀਚਾ ਬਾਹੂਬਲੀ,
ਰੀਚਾ ਬਾਹੁਬਲੀ।
ਯੈਸ, ਬੜੀ
ਤੇਰੇ ਮੇਰੇ ਮੂੰਹ 'ਚ ਰੀਚਾ ਅਜੀਬ ਨਹੀਂ ਲੱਗਦਾ?
ਮਾਈਕ ਦਿਖਾ ਰਾਜਨ ਪਹਿਲਾਂ ਮਾਈਕ।
ਮੇਰੇ ਮੂੰਹ 'ਚ ਰੀਚਾ ਅਜੀਬ ਨਹੀਂ ਲੱਗਦਾ?
ਤੁਹਾਡੇ ਤੁਸੀਂ ਨਾ ਮੈਨੂੰ ਕਿਹਾ ਕਰੋ
ਰੀਚਾ, ਰੀਚਾ,
ਸ਼ਿਵਕਾਮਨੀ,
ਨਾ ਕਿਹਾ ਕਰੋ,
ਮਹਾਰਾਣੀ।
ਰੀਚਾ
ਅੱਛਾ ਨਹੀਂ ਲੱਗਦਾ ਯਾਰ।
ਕਿਉਂ ਅੱਛਾ ਕਿਉਂ ਨਹੀਂ ਲੱਗਦਾ?
ਤੁਸੀਂ ਨਾ ਕਹੋ।
ਹੋਰ ਰਾਜਨ, ਕਿੰਨੇ ਦਿਨ ਰਹਿ ਗਏ ਵਿਆਹ ਨੂੰ?
ਸਾਡੇ ਮੂੰਹ ਚੜਿਆ ਹੈਗਾ ਇਹਦਾ ਨਾਮ।
ਹਾਂ, ਮੈਨੂੰ ਪ੍ਰੀਤ ਆਦਤ ਹੈ ਨਾ।
ਤੁਸੀਂ ਕਹਿੰਦੇ ਫਿਰ ਇਹਨੂੰ ਆਪਣਾ ਇਹਨੂੰ ਅਜੀਬ ਲੱਗਦਾ ਹੋਣਾ। ਸਾਨੂੰ ਸਿਮਰ ਕਹਿੰਦੀ ਇਹ ਰੀਚਾ ਦੀ।
ਤੂੰ ਤਾਂ ਦੀਦੀ ਕਹਿਣਾ ਮੈਨੂੰ, ਇਹ ਰੀਚਾ ਦੀਦੀ ਕਹਿੰਦਾ।
ਕਿੰਨੇ ਦਿਨ ਰਹਿ ਗਏ ਵਿਆਹ ਨੂੰ?
ਪੰਜ ਛੇ,
ਗਿਣ ਰਿਹਾ, ਹਲੇ ਵੀ ਗਿਣ ਰਿਹਾ। ਤਰੀਕ ਕਿੰਨੀ ਅੱਜ?
ਅੱਜ ਦੋ ਦਿਨ, ਦੋ ਦਿਨ, ਦੋ ਦਿਨ ਹੀ ਮੰਨੋ।
ਅੱਜ ਚਾਰ ਤਰੀਕ, ਦੋ ਦਿਨ ਰਹਿ ਗਏ, ਦੋ ਦਿਨ ਰਹਿ ਗਏ, ਦੋ ਦਿਨ ਰਹਿ ਗਏ।
ਚਾਰ ਹੋ ਗਈ। ਹਾਂ, ਦੋ ਦਿਨ ਰਹਿ ਗਏ, ਪੰਜ ਤੇ ਛੇ।
ਛੇ ਤੋਂ ਤਾਂ ਛੇ
ਵੈਸੇ ਉਹ ਲਾਈਏ ਜਾਂ ਨੌ ਤੱਕ ਲਾਈਏ?
ਨਹੀਂ ਨਹੀਂ, ਆਪਣੇ ਫੰਕਸ਼ਨ ਸ਼ੁਰੂ ਸਟਾਰਟ ਨੇ ਨਾ ਸੱਤ ਤੋਂ, ਸੱਤ
ਚਾਰ ਦਿਨ ਪਏ ਨੇ।
ਛੇ ਨੂੰ ਤਾਂ ਡੈਕੋਰੇਸ਼ਨ ਕਰਨ ਆਣਗੇ ਉਹ।
ਸੱਤ ਤੋਂ ਸਟਾਰਟ ਨੇ ਫੰਕਸ਼ਨ ਆਪਣੇ। ਕੱਲ ਤੁਸੀਂ ਤਰੀਕ ਪੁੱਛ ਰਹੇ ਸੀਗੇ ਸਾਰੇ ਕਮੈਂਟਾਂ 'ਚ ਵੀ ਵਿਆਹ ਕਦੋਂ ਦਾ। ਵਿਆਹ ਆਪਣਾ ਨੌ
ਅੱਠ ਤਰੀਕ ਦੀ ਜਾਗੋ, ਸੱਤ ਤਰੀਕ ਦਾ ਬਟਨਾ,
ਨੌ ਮਹੀਨਾ ਮਹੀਨਾ ਭੁੱਲ ਗਿਆ ਸੀ, ਅਕਤੂਬਰ, ਦਸੰਬਰ ਸੱਤ ਦਾ ਵਟਣਾ।
ਸੱਤ ਤਰੀਕ ਦਾ ਬਟਨਾ ਔਰ ਪਾਠ, ਔਰ ਅੱਠ ਤਰੀਕ ਨੂੰ ਜਾਗੋ ਦਾ ਫੰਕਸ਼ਨ, ਨੌ ਤਰੀਕ ਨੂੰ ਵਿਆਹ ਦਾ ਫੰਕਸ਼ਨ।
ਬਹੁਤ ਕਮੈਂਟ ਆਏ ਹੋਏ ਸੀਗੇ ਵੀ ਤੁਸੀਂ ਮੈਰਿਜ ਡੇਟ ਤਾਂ ਦੱਸੋ। ਆਪਾਂ ਮੈਰਿਜ ਡੇਟ ਦੱਸਤੀ ਆ ਹੁਣ, ਠੀਕ ਆ। ਤੇ ਇਹ ਵਲੌਗ ਜਿਹੜਾ ਆਊਗਾ, ਇਹ ਨੇੜੇ ਤੇੜੇ ਆਊਗਾ, ਜਦੋਂ ਵਿਆਹ ਦਾ ਤਰੀਕਾ ਚੱਲ ਰਹੀ ਹੋਣੀ, ਨੇੜੇ ਤੇੜੇ ਆਊਗਾ, ਕਿਉਂਕਿ ਇਸ ਤੋਂ ਪਹਿਲਾਂ ਚਿੱਠੀ ਦਾ ਵਲੌਗ ਆਊਗਾ, ਉਸ ਤੋਂ ਬਾਅਦ ਸੇਰੇ ਦਾ ਵਲੌਗ ਆਊਗਾ, ਕਲਗੀ ਦਾ ਵਲੌਗ ਆਊਗਾ, ਠੀਕ ਆ। ਤੇ ਆਹ ਸਪੀਕਰ 'ਚ ਥੋੜੀ ਡਸਟ ਡਸਟ ਵੜ ਗਈ ਸੀ। ਰਾਜਨ, ਸਪੀਕਰ ਕਰਾ ਲਿਆ।
ਹਾਂ ਭਾਜੀ,
ਕੀ ਕਹਿੰਦਾ ਸਪੀਕਰ ਵਾਲਾ?
ਆ ਤੈਨੂੰ ਚਲਾ ਕੇ ਦਿਖਾਵਾਂ ਮਾਈਕ?
ਚੱਲਦਾ ਚੱਲਣ ਲੱਗ ਗਿਆ।
ਹਾਂ ਹਾਂ, ਲਿਆਂਦਾ ਤੇ ਚਲਾਵਾਂ।
ਲਾਈ ਲਾਈ, ਤੁਹਾਨੂੰ ਮਾਈਕ ਟੈਸਟ ਮਾਈਕ ਟੈਸਟ ਕਰਕੇ ਬੋਲ ਕੇ ਦਿਖਾਵਾਂਗੇ ਬਈ।
ਹਾਂ, ਮੈਨੂੰ ਆਂਦਾ ਬੋਲਣਾ। ਚੈੱਕ ਵਨ ਚੈੱਕ। ਚਾਚਾ ਜੀ ਬੋਲ ਰਹੇ ਸੀ ਉਧਰ, ਬੜਾ ਘੈਂਟ ਚੱਲਦਾ
ਹੂੰ, ਦਿਖਾਈ ਮਾਈਕ ਦਿਖਾਈ।
ਭਾਜੀ। ਪਤਾ ਭਾਜੀ ਕਹਿ ਰਿਹਾ, ਚਾਚਾ ਜੀ ਪਤਾ ਕੀ ਕਹਿੰਦੇ?
ਹਾਂ
ਚਾਚਾ ਜੀ ਕਹਿੰਦੇ ਆਪਾਂ ਐ ਕਰਾਂਗੇ, ਜਿਹੜਾ ਪੁਰਾਣੇ ਵਾਲਾ ਨਾ, ਆ ਦੇਖੋ ਆਪਣੇ ਨਾ ਦੋ ਲੱਗਦੇ ਨੇ, ਦੋਨਾਂ ਨੇ ਦੇਣੇ ਉੱਧਰ, ਕਹਿੰਦੇ ਇੱਧਰ ਨਾਨਕੇ ਉੱਧਰ ਦਾਦਕੇ, ਦੋਨਾਂ ਨੂੰ ਮਾਈਕ ਫੜਾ ਫੜਾ ਦਾਂਗੇ, ਆਪਸ ਚ ਮੁਕਾਬਲਾ ਚੱਲੂਗਾ ਇਹਨਾਂ ਦਾ, ਹਨਾ?
ਹੂੰ, ਦੋ ਲਾ ਲਾਂਗੇ। ਹਾਂ, ਸਹੀ ਗੱਲ ਆ ਵੇ। ਮਤਲਬ ਐਵੇਂ ਆ ਵੀ ਜਿਵੇਂ ਬੋਲੀਆਂ ਰਾਹੀਂ ਮੁਕਾਬਲਾ ਨਹੀਂ ਚੱਲਦਾ ਹੁੰਦਾ ਨਾਨਕਿਆਂ ਦੇ ਦਾਦਕਿਆਂ ਦਾ, ਸਿੱਠਣੀਆਂ ਹੁਣ ਜੋ ਵੀ ਹੁੰਦੀਆਂ ਨੇ, ਤੇ ਦੋਨਾਂ ਨੂੰ ਇੱਕ ਇੱਕ ਮਾਈਕ ਫੜਾ ਦਾਂਗੇ ਤਾਂ ਕਿ ਕਿਸੇ ਨੂੰ ਕੋਈ ਕਮੀ ਪੇਸ਼ੀ ਨਾ ਰਹੇ ਵੀ ਕਿਸੇ ਦੀ ਕਿਤੇ ਘੱਟ ਸੁਣੇ ਆਵਾਜ਼, ਦੋਨਾਂ ਦੀ ਆਵਾਜ਼ ਬਰਾਬਰ ਸੁਣੂਗੀ।
ਹਾਂ ਹਾਂ ਹਾਂ, ਕਹਿੰਦੇ ਇੱਧਰ ਕਹਿੰਦੇ ਦਾਦਕੇ, ਇੱਧਰ ਨਾਨਕੇ, ਐ ਬਣਾ ਦਾਂਗੇ। ਬੋਲਾਂ?
ਹਾਂ,
Hello, check one, check one, hello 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 hello, check one, check one, check one, hello hello hello. ਤੁਸੀਂ ਬੋਲ ਕੇ ਦੇਖੋ।
ਨਹੀਂ, ਮੈਂ ਬੋਲਦਾ ਨਹੀਂ, ਮੈਂ ਮੇਰੀ ਆਵਾਜ਼ ਬਹੁਤ ਅਜੀਬ ਲੱਗੂਗੀ ਮਾਈਕ।
ਓਏ ਓਏ, ਮਾੜੀ ਹੈਲੋ ਹੈਲੋ ਕਰੋ, ਹੈਲੋ ਹੈਲੋ ਕਰੋ।
ਨਹੀਂ ਨਹੀਂ ਨਹੀਂ। Hello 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 ਪ੍ਰੀਤ, ਚਲੋ।
ਅਸੀਂ ਉੱਚੀ ਬੋਲੋ ਮਾੜਾ। ਹੈਲੋ
ਇਹਦੀ ਆਵਾਜ਼ ਕਿੰਨੀ ਉੱਚੀ ਲੱਗ ਰਹੀ ਹੈ ਰਾਜਨ ਦੀ?
hello, check one, check one, hello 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 hello.
ਬਸ ਜ਼ਿਆਦਾ ਉੱਚੀ ਲੱਗ ਰਹੀ ਹੈ ਯਾਰ, ਮੇਰਾ ਜ਼ਿਆਦਾ ਕੋਲੇ ਖੜਾ ਨਾ ਉਹਦੇ। ਤੇ ਹੁਣ ਮੈਂ ਘਰੇ ਜਾਊਂਗਾ।
ਸਾਰਿਆਂ ਨੂੰ
ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਭਾਈ, ਰੋਟੀ ਆਉਣੀ ਸਟਾਰਟ ਹੋ ਚੁੱਕੀ ਹੈ, ਜਲਦੀ ਜਲਦੀ ਟੈਂਟ ਵਿੱਚ ਪਹੁੰਚੇ ਜਾਓ, ਜਲਦੀ ਜਲਦੀ ਆ ਜਾਓ ਬਈ।
ਠੀਕ ਹੈ ਠੀਕ ਹੈ, ਰੋਟੀ ਸਟਾਰਟ ਹੋ ਗਈ ਹੈ, ਠੀਕ ਹੈ, ਛੇਤੀ ਛੇਤੀ ਵਲੌਗ ਚੈਨਲ ਤੇ ਪਹੁੰਚ ਜਾਓ। ਓਕੇ, ਤੇ ਹੁਣ ਮੈਂ ਵਾਪਸ ਜਾਊਂਗਾ।
ਮੈਂ ਇਹ ਗੱਲ ਮਜ਼ਾ ਬੋਲਦਾ ਨਾ, ਜ਼ੋਰ ਜੀ ਬੋਲੋ ਨਾ।
ਹਾਂ, ਹੁਣ ਮੈਂ ਵਾਪਸ ਜਾਊਂਗਾ ਤੇ ਡੈਡੀ ਨੂੰ ਪਿਕਅਪ ਕਰੂੰਗਾ ਉਧਰਲੇ ਨੂੰ, ਫਿਰ ਆਪਾਂ ਸ਼ਾਪਿੰਗ ਕਰਾ ਕੇ ਆਵਾਂਗੇ ਉਹਨਾਂ ਦੀ।
ਮੈਂ ਸ਼ੈਲੀ ਨੂੰ ਪਤਾ ਕੀ ਕਿਹਾ ਕਰੂੰਗਾ? ਜਦੋਂ ਉਧਰ ਹੋਏਗੀ ਮੈਂ ਇੱਧਰ ਡਰੈਗਨ ਚ ਬਹਿ ਕੇ ਬੋਲਿਆ ਕਰੂੰਗਾ। ਹਾਂ, ਸ਼ੈਲੀ ਰੋਟੀ ਲਿਆ ਦੇ।
ਠੀਕ ਹੈ, ਡਨ ਆ।
ਮੈਨੂੰ ਬੋਲਣ ਦੇ ਇੱਕ ਵਾਰ, ਮੈਨੂੰ ਬੋਲਣ ਦੇ, ਮੈਨੂੰ ਬੋਲਣ ਦੇ, ਮਾਈਕ ਦਾ ਬਹੁਤ।
ਦੂਰ ਖੜ ਕੇ ਬੋਲੀ।
ਆ ਦਰਵਾਜ਼ਾ ਲਾ ਥੋੜਾ ਜਿਹਾ, ਆਵਾਜ਼ ਬਾਹਰ ਘੱਟ ਜਾਊਗੀ।
ਨਹੀਂ ਨਹੀਂ ਨਹੀਂ।
ਹੈਲੋ ਹੈਲੋ ਹੈਲੋ, ਮੇਰੇ ਵੱਲੋਂ ਯਾਨੀ ਕਿ ਤੁਹਾਡੀ ਪ੍ਰੀਤ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜੀ ਸਾਡੇ ਕਾਕੇ ਦਾ ਹੈ ਵਿਆਹ ਤੇ ਸਾਨੂੰ ਗੋਡੇ ਗੋਡੇ ਚਾਅ, ਤੇ ਕਾਕੇ ਦੀ ਭੈਣ ਤਾਂ ਘਰੇ ਆ ਚੁੱਕੀ ਹੈ, ਹੋਰ ਰਿਸ਼ਤੇਦਾਰਾਂ ਨੇ ਹਲੇ ਆਉਣਾ ਹੈ। ਸੋ ਬਹੁਤ ਹੀ ਪਿਆਰ ਤੇ ਮਾਣ ਸਤਿਕਾਰ ਨਾਲ ਇਹਨਾਂ ਨੇ ਸਾਡਾ ਕਰਿਆ ਸਵਾਗਤ ਤੇ ਸਾਨੂੰ ਹੋ ਰਹੀ ਹੈ ਬਹੁਤ ਹੀ ਖੁਸ਼ੀ। ਤੇ ਹੁਣ ਮੈਂ ਤੇ ਮੰਮੀ ਜਾਵਾਂਗੇ ਮਾਰਕੀਟ ਮਾਰਕੀਟ ਮਾਰਕੀਟ।
ਹਾਏ, ਆ ਕੀ ਕਰਾਂਗੇ? ਉਹ ਤਾਂ ਬੋਲ
ਸੋਹਣਾ ਬੋਲਦੀ ਹੈ ਨਾ।
ਹਾਂ,
ਚੈੱਕ ਵਨ ਚੈੱਕ ਵਨ, ਉਹ ਬੋਲ।
ਅਗਰ ਮੈਂ ਅਗਰ ਮੈਂ ਐਂਕਰਿੰਗ ਕਰਾਂ ਤਾਂ ਮੈਂ ਅੱਛੀ ਐਂਕਰਿੰਗ ਕਰ ਸਕਦੀ ਹਾਂ।
ਨਹੀਂ, ਸਾਡੀ ਮੇਰੀ ਤੇ ਰਾਜ ਦੀ ਆਵਾਜ਼ ਤਾਂ ਲੱਗ ਰਹੀ ਜਿਵੇਂ ਬਹੁਤ ਆਟੋ ਟਿਊਨ ਦਾ ਬਹੁਤ ਬਹੁਤ ਜ਼ਿਆਦਾ ਐਡੀਟਿੰਗ ਦੀ ਲੋੜ ਹੈ।
ਮਤਲਬ ਅਗਰ ਮੈਂ ਮਤਲਬ ਅਗਰ ਮੈਂ ਅਗਰ ਮੈਂ ਚਾਹਾਂ ਤਾਂ ਮੈਂ ਐਂਕਰਿੰਗ ਕਰ ਸਕਦੀ ਹਾਂ, ਹਨਾ।
ਇਹਦੀ ਆਵਾਜ਼ ਪਿਆਰੀ ਲੱਗ ਰਹੀ ਸੀ।
ਕੁੜੀਆਂ ਦੀ ਬਾਤ ਹੋਈ ਪਤਲੀ ਹੁੰਦੀ ਹੈ, ਤੁਹਾਨੂੰ ਪਤਾ,
ਹੂੰ,
ਹਾਂਜੀ, ਤੇ ਇੱਕ ਗੱਲ ਹੋਰ ਮੇਰੇ ਵੱਲੋਂ,
ਆਪਣੇ ਸਪੀਕਰ ਪਾਟੇ ਹੁੰਦੇ ਨੇ ਬਸ। ਹਾਂ, ਸੁਣ
ਹਨਾ, ਸੋਹਣੀ ਲੱਗਦੀ।
ਕਹਿੰਦੇ ਮੁੰਡਾ ਕੁੜੀ ਨਾਲੋਂ ਸੋਹਣਾ ਤੇ ਕੁੜੀ ਮੁੰਡੇ ਨਾਲੋਂ ਸੋਹਣੀ। ਆਏ ਹਾਏ ਹਾਏ।
ਕਹਿੰਦੇ ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜ।
ਕਹਿ-
ਮੈਂ ਬੋਲਦੀ ਆ ਲੈ,
ਕਹਿੰਦੇ
ਕਹਿੰਦੇ ਚੌਲ ਜ਼ਿਆਦਾ ਹੀ ਰਹਿ ਗਏ ਹੈ।
ਮੈਂ ਬੋਲਦੀ ਆ, ਸੁਣਦੇ।
ਕਹਿੰਦੇ ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ। ਏਦਾਂ ਹੀ ਕੁੜੀ ਮੁੰਡੇ ਨਾਲੋਂ ਸੋਹਣੀ ਤੇ ਮੁੰਡਾ ਕੁੜੀ ਨਾਲੋਂ ਸੋਹਣਾ। ਆਏ ਹਾਏ ਹਾਏ ਹਾਏ। ਜੋਤ ਜੀ ਮੇਰੇ ਨਾਲੋਂ ਸੋਹਣੇ ਤੇ ਮੈਂ ਜੋਤ ਜੀ ਨਾਲੋਂ ਸੋਹਣੀ। ਓਏ ਹੋਏ ਹੋਏ।
ਨਹੀਂ, ਜੋਲ ਜੀ ਤੇਰੇ ਨਾਲ ਸੋਹਣੇ ਹੈਗੇ ਨੇ, ਹਾਂ, ਪਰ ਦੂਜੀ ਲਾਈਨ ਥੋੜੀ ਝੂਠ ਆ।
ਅੱਛਾ, ਇਹ ਝੂਠ ਨਹੀਂ ਬੋਲਦੀ, ਮੈਂ ਸੱਚ ਬੋਲਦੀ ਆ।
ਲੋ ਜੀ, ਇਹਦਾ ਮਜ਼ਾਕ ਹੀ ਹੋ ਗਿਆ। Check one, check one.
ਲੈ ਯਾਰ, ਚੈੱਕ ਮਾਰੋ ਪਰ ਇੱਕ ਅੱਧੀ ਲਾਈਨ ਹੋਰ ਬੋਲਣ ਤੋਂ ਮਿਸ ਹੋ ਜਾਏਗੀ। ਇੱਕ ਮਿੰਟ ਬੰਦ ਕਰੋ ਇਹਨੂੰ, ਇੱਕ ਅੱਧੀ ਲਾਈਨ।
ਬਾਹਰ
ਚਲੋ ਹੁਣ ਉਧਰ ਘਰੇ ਜਾ ਕੇ ਮਿਲਦੇ ਆਂ।
ਹਾਂਜੀ, ਕਹਿੰਦੇ ਵੀ ਮੁੰਡੇ ਦੇ ਜੀਜੇ ਨੂੰ ਇੰਨਾ ਕੁ ਚਾਅ ਨਾ, ਇੰਨਾ ਕੁ ਚਾਅ ਵੀ ਤੁਰਤ ਪੈਰ ਕੱਪੜੇ ਖਰੀਦੇ ਨੇ।
ਹਲੇ ਜਾਗੋ ਵਾਸਤੇ ਤੇ ਲੈਣੀ ਆ ਮੈਂ ਅੱਜ ਬਾਸਕਟ।
ਹਲੇ ਚੈੱਕ ਨਾ ਕਰੀ ਜੀਜੇ ਨੂੰ।
ਮੁੰਡੇ ਦੇ ਜੀਜੇ, ਮੁੰਡੇ ਦੇ ਜੀਜੇ ਨੂੰ ਮੈਂ ਵੀ ਇਹੀ ਬੋਲਾਂਗਾ।
ਬੋਲ ਬੋਲ।
ਹਾਂ ਹਾਂ, ਤੂੰ ਵੀ ਬੋਲੇਗਾ।
ਮੁੰਡੇ ਦੇ ਜੀਜੇ ਨੂੰ ਗੋਡੇ ਗੋਡੇ ਚਾਅ।
Check one, check one.
ਥੱਪੜ ਮਾਰੂੰਗੀ।
ਕਿੰਨੇ ਤਿੱਖਾ ਬੋਲਦਾ, ਚੱਕ ਵਨ ਚੱਕ ਵਨ।
ਮੁੰਡੇ ਦੇ ਜੀਜੇ ਵੱਲੋਂ ਇੱਕ ਸੌ ਇੱਕ ਰੁਪਇਆ ਸ਼ਗਨ।
ਕੱਲੋ ਜਲਦੀ ਆ ਜਾ, ਭਾਂਡੇ ਭੁੰਡੇ ਧੋ ਜਲਦੀ, ਰਸੋਈ ਸਾਫ਼ ਕਰ ਦੇ।
ਚਲੋ ਹੁਣ ਉਧਰ ਘਰੇ ਜਾ ਕੇ ਮਿਲਦੇ ਆ, ਠੀਕ ਆ?
ਹਾਏ ਰੱਬਾ, ਦਿਖਾਈ ਕਿੱਥੇ ਤੱਕ ਆਂਦਾ ਮਾਈਕ ਇਹ?
ਅਗਲੀ ਕਲਿੱਪ ਹੁਣ ਤੁਹਾਨੂੰ ਉਧਰਲੇ ਘਰੇ ਜਾ ਕੇ ਮਿਲੂਗੀ।
ਮਾਈਕ ਕਿੱਥੇ ਤੱਕ ਆਂਦਾ?
ਉਹ ਉਹ ਉੱਥੇ ਤੱਕ ਜਾਂਦਾ, ਉਹ ਐਂਡ ਤੱਕ, ਉੱਥੇ ਉੱਥੇ ਤੱਕ ਬੈਠ ਸਕਦਾ ਬੰਦਾ ਉਹ ਸੋਫੇ।
ਨਹੀਂ, ਉਰੇ ਤੱਕ ਬੈਠ ਸਕਦਾ ਬਸ, ਉਰੇ ਤੱਕ ਰਾਜਨ।
ਨਹੀਂ ਨਹੀਂ, ਚੱਲ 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 ਤਾਂ ਸਹੀ।
ਇਸ ਤੋਂ ਬਾਅਦ ਇਸ ਤੋਂ ਬਾਅਦ ਖਿੱਚ ਪੈ ਜਾਏਗੀ।
ਪਹਿਲਾਂ ਬੈਠ ਤਾਂ ਸੀ ਕੋਲ ਸੋਫੇ ਤੇ, ਇੱਕ ਸੋਫੇ ਤੇ ਤਾਂ ਬੈਠ।
ਮੈਂ ਬੈਠਣ ਦੀ ਲੋੜ ਹੀ ਨਹੀਂ, ਥੱਲੇ ਪੈਣਾ ਨਾ ਸਾਰਿਆਂ ਨੇ।
ਆ ਜਾਏਗਾ, ਬਹੁਤ ਵੱਡੀ ਤਾਰ ਹੈ।
ਹਾਂਜੀ,
ਹੈਲੋ ਹੈਲੋ ਹੈਲੋ, ਹਾਂਜੀ।
ਹੂੰ, ਕਿੰਨਾ ਕੁ ਮਿਸ ਕਰਨਾ ਕੁੜੀ ਨੂੰ?
ਬਹੁਤ ਜ਼ਿਆਦਾ ਸੁੰਨਾ ਸੁੰਨਾ ਜਿਹਾ ਹੋ ਗਿਆ।
ਅੱਛਾ ਅੱਛਾ।
ਹੋਰ ਅੱਗੇ ਆਇਆ ਹੁੰਦਾ ਨਾ ਵੀ ਚਲ ਸਵੇਰੇ ਗਈ, ਸ਼ਾਮ ਨੂੰ ਆ ਜੂਗੀ ਇੱਧਰ। ਹੁਣ ਆਇਆਗਾ ਵੀ ਚਾਰ ਪੰਜ ਦਿਨ, ਹੁਣ ਵਿਆਹ ਤੋਂ ਬਾਅਦ ਆਊਗੀ ਇੱਧਰ।
ਹੂੰ
ਹੁਣ ਆਇਆਗਾ ਤਾਂ ਕਰਕੇ।
ਹੂੰ। ਪਹਿਲਾਂ ਉਹਦੇ ਮਤਲਬ ਸੱਤ ਅੱਠ ਗੇੜੇ ਲੱਗ ਚੁੱਕੇ, ਦੋ ਦਿਨ ਉਧਰ, ਚਾਰ ਦਿਨ ਇੱਧਰ, ਚਾਰ ਦਿਨ ਉਧਰ, ਦੋ ਦਿਨ ਇੱਧਰ, ਐਵੇਂ। ਪਰ ਹੁਣ ਵਿਆਹ ਤੋਂ ਬਾਅਦ ਹੀ ਆਊਗੀ ਉਹ, ਤੇ ਵਿਆਹ ਨੂੰ ਤਿੰਨ ਦਿਨ ਰਹਿ ਗਏ ਪੂਰੇ ਪੂਰੇ, ਦੋ ਦਿਨ ਐਕਚੁਅਲੀ ਮੰਨ ਕੇ ਚਲੋ, ਚਾਰ ਤੇ ਪੰਜ ਤਰੀਕ ਰਹਿ ਗਈ। ਅੱਜ ਤਿੰਨ ਤਰੀਕ ਹੈ ਕਿ ਚਾਰ? ਅੱਜ ਪੰਜ ਤੇ ਛੇ ਤਰੀਕ ਰਹਿ ਗਈ, ਚਾਰ ਅੱਜ, ਪੰਜ ਤੇ ਛੇ ਤਰੀਕ ਰਹਿ ਗਈ, ਸੱਤ ਨੂੰ ਵਿਆਹ ਸਟਾਰਟ ਆ ਆਪਣੇ ਫੰਕਸ਼ਨ। ਤੇ ਪ੍ਰੀਤ ਨੂੰ ਉੱਧਰ ਛੱਡ ਆਏ ਆ। ਇਹ ਵਲੌਗ ਇਸੇ ਦਾ ਸੀ ਵੀ ਹੁਣ ਪ੍ਰੀਤ ਫਾਈਨਲੀ ਉੱਧਰ ਚਲੀ ਗਈ ਆ ਵਿਆਹ ਵਾਸਤੇ, ਠੀਕ ਆ, ਮੁੰਡੇ ਦੀ ਭੈਣ ਜਿਹਦਾ ਵਿਆਹ ਹੈ। ਚਲੋ, ਜਿਹਨੂੰ ਜਿਹਨੂੰ ਵਲੌਗ ਵਧੀਆ ਲੱਗਿਆ, ਲਾਈਕ ਕਮੈਂਟ ਸ਼ੇਅਰ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਬਾ ਕੇ ਆਲ ਤੇ ਕਰ ਲਿਓ। ਤੇ ਬਾਕੀ ਵਿਆਹ ਵਾਲੇ ਵਲੌਗ ਹੁਣ ਹੁਣ ਤਾਂ ਪੂਰਾ ਇੰਟਰਸਟਿੰਗ ਪਟਾਕੇ ਪੈਣ ਵਾਲੇ ਨੇ ਹੁਣ ਵਲੌਗਾਂ ਦੇ। ਓਕੇ, ਸਾਰਿਆਂ ਨੇ ਜ਼ਰੂਰ ਦੇਖਣੇ ਨੇ। ਚਲੋ ਮਿਲਦੇ ਹਾਂ।